ਵਡਹੰਸ ਮਹੱਲਾ ਤੀਜਾ। ਮਾਇਆ ਮੋਹ ਗੁਬਾਰ ਹੈ, ਗੁਰ ਬਿਨ ਗਿਆਨ ਨ ਹੋਈ। ਸਬਦ ਲਗੇ ਤਿਨ ਬੁਝਿਆ, ਦੂਜੈ ਪਰਜ ਵਿਗੋਈ। ਮਾਇਆ ਮੋਹ ਗੁਬਾਰ ਹੈ, ਗੁਰ ਬਿਨ ਗਿਆਨ ਨ ਹੋਈ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ 559 ਦੇ ਉੱਪਰ ਮਾਇਆ ਮੋਹ ਗੁਬਾਰ ਹੈ, ਗੁਰ ਬਿਨ ਗਿਆਨ ਨ ਹੋਈ, ਅਰਥਾਤ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਆਹ ਜਿਹੜਾ ਮਾਇਆ ਦਾ ਮੋਹ ਹੈ ਜੀਵਾਂ ਦੇ ਅੰਦਰ, ਇਹ ਮਾਨੋ ਅਗਿਆਨਤਾ ਦਾ ਘੁੱਪ ਹਨੇਰਾ ਹੈ, ਗੁਬਾਰ ਹੈ। ਔਰ ਪਾਤਸ਼ਾਹ ਕਹਿੰਦੇ ਗੁਰ ਬਿਨ ਗਿਆਨ ਨ ਹੋਈ, ਗੁਰੂ ਮਹਾਰਾਜ ਜੀਆਂ ਤੋਂ ਬਿਨਾਂ, ਪਾਤਸ਼ਾਹ ਦੀ ਸ਼ਰਨ 'ਚ ਪੈਣ ਤੋਂ ਬਿਨਾਂ ਮਹਾਰਾਜ ਕਹਿੰਦੇ ਗਿਆਨ ਦੀ ਪ੍ਰਾਪਤੀ ਹੁੰਦੀ ਨਹੀਂ। ਕਹਿੰਦੇ ਸ਼ਬਦ ਲਗੇ ਤਿਨ ਬੁਝਿਆ, ਦੂਜੈ ਪਰਜ ਵਿਗੋਈ। ਸ਼ਬਦ ਲੱਗੇ ਤਿਨ ਬੁਝਿਆ, ਅਰਥਾਤ ਕਿ ਜਿਹੜੇ ਗੁਰਮੁਖ ਗੁਰੂ ਪਿਆਰੇ ਕੇਵਲ ਤੇ ਕੇਵਲ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਵਾਲੇ ਬੰਨੇ ਲੱਗੇ ਹਨ, ਕੇਵਲ ਉਹਨਾਂ ਨੇ ਹੀ ਪਰਮੇਸ਼ਰ ਨੂੰ ਬੁੱਝਣਾ ਕੀਤਾ, ਉਹਦੀ ਖੇਡ ਲੀਲਾ ਨੂੰ ਬੁੱਝਣਾ ਕੀਤਾ। ਬਾਕੀ ਰਹੀ ਗੱਲ ਸਾਰੇ ਜਹਾਨ ਦੀ, ਮਹਾਰਾਜ ਕਹਿੰਦੇ ਦੂਜੈ ਪਰਜ ਵਿਗੋਈ, ਸਾਰੀ ਪਰਜਾ, ਸਾਰੀ ਖਲਕਤ ਦੂਜ ਭਾਵ ਦੇ ਵਿੱਚ ਨਾਸ਼ ਹੋ ਰਹੀ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਮਨ ਮੇਰੇ ਗੁਰਮਤਿ ਕਰਣੀ ਸਾਰਾ, ਸਦਾ ਸਦਾ ਹਰ ਪ੍ਰਭ ਰਵਹਿ ਤਾਂ ਪਾਵਹਿ ਮੋਖ ਦੁਆਰਾ। ਰਹਾਉ। ਮਨ ਮੇਰੇ ਗੁਰਮਤਿ ਕਰਣੀ ਸਾਰ, ਅਰਥਾਤ ਕਿ ਹੇ ਮੇਰੇ ਮਨਾ, ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈ ਕੇ ਕੀਤੀ ਜਾਣ ਵਾਲੀ ਕਰਨੀ ਹੀ ਮਹਾਰਾਜ ਕਹਿੰਦੇ ਸਾਰ ਅਥਵਾ ਸ੍ਰੇਸ਼ਟ ਹੈ, ਭਗਤੀ ਰੂਪ ਕਰਨੀ ਹੀ। ਕਹਿੰਦੇ ਸਦਾ ਸਦਾ ਹਰ ਪ੍ਰਭ ਰਵਹਿ ਤਾਂ ਪਾਵਹਿ ਮੋਖ ਦੁਆਰ, ਅਰਥਾਤ ਕਿ ਜੇਕਰ ਤੂੰ ਸਦਾ ਸਦਾ ਸਦੀਵ ਕਾਲ ਦੇ ਲਈ ਹਰੀ ਪ੍ਰਭੂ ਨੂੰ ਰਵਹਿ ਅਰਥਾਤ ਸਿਮਰਨਾ ਕਰੇਗਾ, ਚੇਤੇ ਕਰਨਾ ਕਰੇਗਾ, ਤਾਂ ਮਹਾਰਾਜ ਕਹਿੰਦੇ ਤਾਂ ਹੀ ਕਿਤੇ ਜਾ ਕੇ ਤਾ ਪਾਵਹਿ ਮੋਖ ਦੁਆਰ, ਮੁਕਤੀ ਦਾ ਦਰਵਾਜ਼ਾ ਪਾਵੇਂਗਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਗੁਣਾ ਕਾ ਨਿਧਾਨ ਏਕ ਹੈ, ਆਪੇ ਦੇ ਤਾ ਕੋ ਪਾਏ। ਬਿਨ ਨਾਵੈ ਸਭ ਵਿਛੁੜੀ, ਗੁਰ ਕੈ ਸ਼ਬਦ ਮਿਲਾਏ। ਗੁਣਾ ਕਾ ਨਿਧਾਨ ਏਕ ਹੈ, ਗੁਣਾਂ ਦਾ ਖਜ਼ਾਨਾ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਹੈ ਮਹਾਰਾਜ ਕਹਿੰਦੇ। ਔਰ ਆਪੇ ਦੇ ਤਾ ਕੋ ਪਾਏ, ਜਦੋਂ ਆਪ ਹੀ ਤਰੁੱਠ ਕੇ ਪਾਤਸ਼ਾਹ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਗੁਣਾਂ ਦੀ ਦਾਤ ਬਖਸ਼ਦੇ ਹਨ, ਤਾਂ ਭਾਈ ਤਾਂ ਹੀ ਕੋਈ ਜਗਿਆਸੂ ਜਨ, ਕੋਈ ਗੁਰਮੁਖ ਗੁਰੂ ਪਿਆਰਾ ਗੁਰੂ ਮਹਾਰਾਜ ਦੇ ਦਰ ਤੋਂ ਗੁਣਾਂ ਦੀ ਦਾਤ ਪਾਉਂਦਾ ਹੈ। ਕਹਿੰਦੇ ਬਿਨ ਨਾਵੈ ਸਭ ਵਿਛੁੜੀ, ਗੁਰ ਕੈ ਸ਼ਬਦ ਮਿਲਾਏ। ਬਿਨ ਨਾਵੈ ਸਭ ਵਿਛੁੜੀ, ਨਾਮ ਤੋਂ ਬਿਨਾਂ ਸਾਰੀ ਲੋਕਾਈ, ਸਾਰੀ ਕੁਦਰਤ ਕਾਇਨਾਤ, ਸਾਰੀ ਖਲਕਤ ਹਰੀ ਪਰਮੇਸ਼ਰ ਦੇ ਚਰਨਾਂ ਤੋਂ ਵਿਛੁੜੀ ਫਿਰਦੀ ਹੈ। ਮਹਾਰਾਜ ਕਹਿੰਦੇ ਗੁਰ ਕੈ ਸ਼ਬਦ ਮਿਲਾਏ, ਤੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਹਰੀ ਪਰਮੇਸ਼ਰ ਜੀਵਾਂ ਨੂੰ ਆਪਣੇ ਚਰਨਾਂ ਦੇ ਨਾਲ ਮੇਲ ਲੈਂਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਮੇਰੀ ਮੇਰੀ ਕਰਦੇ ਘਟ ਗਏ, ਤਿਨਾ ਹੱਥ ਕਿਹੋ ਨਾ ਆਇਆ। ਸਤਿਗੁਰ ਮਿਲਿਆ ਸੱਚ ਮਿਲੇ, ਸਾਚੇ ਨਾਮ ਸਮਾਇਆ। ਮੇਰੀ ਮੇਰੀ ਕਰਦੇ ਘਟ ਗਏ, ਅਰਥਾਤ ਕਿ ਜਿਹੜੇ ਸੰਸਾਰੀ ਜੀਵ ਨੇ ਮਹਾਰਾਜ ਕਹਿੰਦੇ ਮੇਰੀ ਮੇਰੀ ਕਰਦੇ ਹੀ ਮੁੱਕ ਗਏ ਜਾਂ ਕਮਜ਼ੋਰ ਹੋ ਗਏ, ਉਹਨਾਂ ਦਾ ਬਲ ਸ਼ਕਤੀ ਮੁੱਕ ਗਿਆ। ਤਿਨਾ ਹੱਥ ਕਿਹੋ ਨਾ ਆਇਆ, ਤੇ ਮਹਾਰਾਜ ਕਹਿੰਦੇ ਉਹਨਾਂ ਦੇ ਹੱਥ ਕੁਝ ਵੀ ਨਾ ਆਇਆ। ਕਹਿੰਦੇ ਸਤਿਗੁਰ ਮਿਲਿਆ ਸੱਚ ਮਿਲੇ, ਸਾਚੇ ਨਾਮ ਸਮਾਇਆ। ਸਤਿਗੁਰ ਮਿਲਿਆ ਸੱਚ ਮਿਲੇ। ਤੇ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਸਦਕਾ ਮਿਲੇ, ਮਹਾਰਾਜ ਕਹਿੰਦੇ ਉਹ ਸਤ ਸਰੂਪ ਪਰਮੇਸ਼ਰ ਦੇ ਨਾਲ ਮਿਲ ਪਏ। ਕਹਿੰਦੇ ਸਾਚੇ ਨਾਮ ਸਮਾਇਆ, ਤੇ ਸੱਚੇ ਪਰਮੇਸ਼ਰ ਦੇ ਸੱਚੇ ਨਾਮ ਦੁਆਰਾ ਹਰੀ ਦੇ ਵਿੱਚ ਸਮਾ ਗਏ ਉਹ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ 'ਚ ਪਾਤਸ਼ਾਹ ਕਿਰਪਾ ਕਰਦੇ ਨੇ। ਕਹਿੰਦੇ ਆਸਾ ਮਨਸਾ ਇਹੋ ਸਰੀਰ ਹੈ, ਅੰਤਰ ਜੋਤ ਜਗਾਏ।
ਨਾਨਕ ਮਨਮੁਖ ਬੰਧ ਹੈ, ਗੁਰਮੁਖ ਮੁਕਤ ਕਰਾਏ। ਆਸਾ ਮਨਸਾ ਇਹੋ ਸਰੀਰ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਸਾਡਾ ਇਹ ਮਨੁੱਖਾ ਸਰੀਰ, ਜਿਹੜੀ ਦੇਹੀ ਹੈ ਨਾ, ਇਹ ਭਾਈ ਆਸ਼ਾਵਾਂ ਤੇ ਮਨਸ਼ਾਵਾਂ ਦੀ ਬੱਧੀ ਹੋਈ ਹੈ। ਪਾਤਸ਼ਾਹ ਕਹਿੰਦੇ ਅੰਤਰ ਜੋਤ ਜਗਾਏ, ਅਰਥਾਤ ਕਿ ਹੇ ਭਾਈ, ਇਸ ਦੇਹੀ ਦੇ ਅੰਦਰ ਗੁਰੂ ਮਹਾਰਾਜ ਜੀਆਂ ਦੇ ਗਿਆਨ ਦੀ ਜੋਤ ਨੂੰ ਜਗਾਉਣਾ ਕਰ। ਕਹਿੰਦੇ ਨਾਨਕ ਮਨਮੁਖ ਬੰਧ ਹੈ, ਗੁਰਮੁਖ ਮੁਕਤ ਕਰਾਏ। ਨਾਨਕ ਮਨਮੁਖ ਬੰਧ ਹੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਜਿਹੜਾ ਮਨਮੁਖ ਭਾਵ ਆਪ ਹੁਦਰਾ ਨਿਗੁਰਾ ਜਾਂ ਭੁੱਲੜ ਹੈ, ਉਹ ਤੇ ਬੰਧਨਾਂ ਦੇ ਵਿੱਚ ਜਕੜਿਆ ਹੋਇਆ ਹੈ, ਐਬਾਂ ਔਗਣਾਂ ਜਾਂ ਵਿਕਾਰਾਂ ਰੂਪੀ ਬੰਧਨਾਂ ਦੇ ਵਿੱਚ। ਔਰ ਮਹਾਰਾਜ ਕਹਿੰਦੇ ਗੁਰਮੁਖ ਮੁਕਤ ਕਰਾਏ, ਤੇ ਜਿਹੜੇ ਗੁਰੂ ਦੇ ਅਨੁਸਾਰੀ ਨੇ ਗੁਰਮੁਖ ਗੁਰੂ ਪਿਆਰੇ, ਉਹਨਾਂ ਨੂੰ ਪਾਤਸ਼ਾਹ ਭਾਈ ਮੁਕਤ ਕਰਾ ਲੈਂਦੇ ਨੇ, ਆਜ਼ਾਦ ਕਰਾ ਲੈਂਦੇ ਨੇ, ਬੰਧਨਾਂ ਤੋਂ ਮੁਕਤ ਕਰਾ ਲੈਂਦੇ ਹਨ। ਸੋ ਅੱਗੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅਗਲਾ ਬਚਨ, ਵਡਹੰਸ ਮਹੱਲਾ ਤੀਜਾ। ਸੋਹਾਗਣੀ ਸਦਾ ਮੁਖ ਉਜਲਾ, ਗੁਰ ਕੈ ਸਹਿਜ ਸੁਭਾਏ। ਸਦਾ ਪਿਰ ਰਾਵਹਿ ਆਪਣਾ, ਵਿੱਚੋ ਆਪ ਗਵਾਏ। ਸੁਹਾਗਣੀ ਸਦਾ ਮੁਖ ਉਜਲਾ, ਜਿਹੜੀਆਂ ਸੁਹਾਗਣਾਂ ਨੇ ਨਾ, ਮਹਾਰਾਜ ਕਹਿੰਦੇ ਗੁਰਮੁਖ ਗੁਰੂ ਪਿਆਰੇ ਨੇ ਜਿਹੜੇ, ਸਦਾ ਮੁਖ ਉਜਲਾ, ਉਹਨਾਂ ਸੁਹਾਗਣਾਂ ਜੀਵ ਰੂਪੀ ਇਸਤਰੀਆਂ ਦਾ ਮੁਖ ਤੇ ਸਦਾ ਉਜਲਾ ਹੀ ਰਹਿੰਦਾ ਹੈ, ਚਮਕੀਲਾ ਹੀ ਰਹਿੰਦਾ ਹੈ। ਕਿਵੇਂ? ਕਹਿੰਦੇ ਗੁਰ ਕੈ ਸਹਿਜ ਸੁਭਾਏ, ਗੁਰੂ ਮਹਾਰਾਜ ਜੀਆਂ ਦੇ ਸਹਿਜ ਪ੍ਰੇਮ ਦੇ ਸਦਕਾ ਸੁਹਾਗਣਾਂ ਦਾ ਮੁਖ ਸਦਾ ਉਜਲਾ ਹੀ ਰਹਿੰਦਾ ਹੈ। ਕਹਿੰਦੇ ਸਦਾ ਪਿਰ ਰਾਵੈ ਆਪਣਾ, ਵਿੱਚੋਂ ਆਪ ਗਵਾਏ। ਸਦਾ ਪਿਰ ਰਾਵਹਿ ਆਪਣਾ, ਉਹ ਤੇ ਸਦਾ ਹੀ ਆਪਣੇ ਪਤੀ ਨੂੰ, ਆਪਣੇ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਭੋਗਦੀਆਂ ਰਹਿੰਦੀਆਂ ਨੇ, ਸਿਮਰਦੀਆਂ ਰਹਿੰਦੀਆਂ ਨੇ। ਕਿਵੇਂ ਸਿਮਰਦੀਆਂ ਨੇ, ਕਿਵੇਂ ਭੋਗਦੀਆਂ ਨੇ? ਵਿੱਚੋਂ ਆਪ ਗਵਾਏ, ਆਪੇ ਚੋਂ ਆਪਾ ਗਵਾ ਕੇ, ਹਉਮੈ ਹੰਕਾਰ ਘਮੰਡ ਜਾਂ ਗਰੂਰ ਨੂੰ ਖਤਮ ਕਰਕੇ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਮੇਰੇ ਮਨ ਤੂੰ ਹਰ ਹਰ ਨਾਮ ਧਿਆਏ।
ਸਤਿਗੁਰ ਮੋ ਕਉ ਹਰਿ ਦੀਆ ਬੁਝਾਏ। ਰਹਾਉ। ਮੇਰੇ ਮਨ ਤੂੰ ਹਰ ਹਰ ਨਾਮ ਧਿਆਏ। ਹੇ ਮੇਰੇ ਮਨਾ, ਤੂੰ ਉਸ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕਰ। ਮਹਾਰਾਜ ਕਹਿੰਦੇ, ਸਤਿਗੁਰ ਮੋ ਕਉ ਹਰਿ ਦੀਆ ਬੁਝਾਏ। ਮਹਾਰਾਜ ਕਹਿੰਦੇ, ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਉਸ ਹਰੀ ਪਰਮੇਸ਼ਰ ਦੀ ਬੁਝਾਰਤ ਬੁਝਾ ਦਿੱਤੀ, ਸੋਝੀ ਬਖਸ਼ ਦਿੱਤੀ, ਸਰੂਪ ਦੀ ਲਖਤਾ ਬਖਸ਼ ਦਿੱਤੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਦੁਹਾਗਣੀ ਖਰੀਆਂ ਬਿਲਲਾਂਦੀਆਂ, ਤਿਨਾ ਮਹਿਲ ਨ ਪਾਏ। ਦੂਜਾ ਭਾਇ ਕਰੂਪੀ ਦੂਖ ਪਾਵਹਿ ਆਗੈ ਜਾਏ। ਦੁਹਾਗਣੀ ਖਰੀਆਂ ਬਿਲਲਾਂਦੀਆਂ, ਅਰਥਾਤ ਕਿ ਜਿਹੜੀਆਂ ਦੁਹਾਗਣਾਂ ਨੇ ਨਾ, ਛੁੱਟੜਾਂ ਨੇ, ਜੀਵ ਰੂਪੀ ਇਸਤਰੀਆਂ, ਜਿਹੜੇ ਮਨਮੁਖ ਨਿਗੁਰੇ ਨੇ, ਗੁਰੂ ਤੋਂ ਬੇਮੁਖ ਨੇ ਜਿਹੜੇ, ਮਹਾਰਾਜ ਕਹਿੰਦੇ ਉਹ ਬਹੁਤ ਵਿਲਕਦੀਆਂ ਨੇ, ਖਰੀਆਂ ਬਿਲਲਾਂਦੀਆਂ। ਕਹਿੰਦੇ ਤਿਨਾ ਮਹਿਲ ਨਾ ਪਾਏ, ਤੇ ਉਹ ਹਰੀ ਦਾ ਸਰੂਪ ਰੂਪੀ ਮਹਿਲ ਪਾਉਂਦੀਆਂ ਨੇ, ਸਹਿਜ ਜਾਂ ਅਡੋਲ ਅਵਸਥਾ ਪਾਉਂਦੀਆਂ ਨੇ, ਦਸਵਾਂ ਘਰ ਪਾਉਂਦੀਆਂ ਨੇ, ਅੰਤਸ਼ਕਰਨ ਰੂਪੀ ਘਰ ਦੀ ਪ੍ਰਾਪਤੀ ਨਹੀਂ ਹੁੰਦੀ ਉਹਨਾਂ ਨੂੰ। ਮਹਾਰਾਜ ਕਹਿੰਦੇ, ਦੂਜਾ ਭਾਇ ਕਰੂਪੀ ਦੂਖ ਪਾਵਹਿ ਆਗੈ ਜਾਏ। ਦੂਜਾ ਭਾਇ ਕਰੂਪੀ, ਦੂਜ ਭਾਵ ਚ ਗਲਤਾਨ ਹੋਣ ਦੇ ਨਾਤੇ, ਦੂਜ ਪ੍ਰੇਮ ਦੇ ਵਿੱਚ ਖਚਤ ਹੋਣ ਦੇ ਨਾਤੇ ਉਹ ਕਰੂਪੀ ਅਰਥਾਤ ਕੋਝੇ ਰੂਪ ਵਾਲੀਆਂ ਨੇ, ਆਤਮਾ ਕਰਕੇ ਕਰੂਪ ਨੇ ਉਹ। ਦੂਖ ਪਾਵਹਿ ਆਗੈ ਜਾਏ, ਤੇ ਅੱਗੇ ਦਰਗਾਹ ਦੇ ਵਿੱਚ ਜਾ ਕੇ ਮਹਾਰਾਜ ਕਹਿੰਦੇ ਦੁੱਖ ਨੂੰ ਪਾਉਣਾ ਕਰਦੀਆਂ ਨੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦਾ, ਗੁਣਵੰਤੀ ਨਿਤ ਗੁਣ ਰਵੈ ਹਿਰਦੈ ਨਾਮ ਵਸਾਏ। ਔਗਣਵੰਤੀ ਕਾਮਣੀ ਦੁਖ ਲਾਗੈ ਬਿਲਲਾਏ। ਗੁਣਵੰਤੀ ਨਿਤ ਗੁਣ ਰਵੈ, ਅਰਥਾਤ ਕਿ ਜਿਹੜੀਆਂ ਗੁਣਾਂ ਵਾਲੀਆਂ ਜੀਵ ਰੂਪੀ ਇਸਤਰੀਆਂ ਨੇ, ਗੁਰਮੁਖ ਗੁਰੂ ਪਿਆਰੇ ਹਨ, ਉਹ ਤੇ ਭਾਈ ਨਿਤ ਹੀ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਰਵੈ ਅਰਥਾਤ ਸਿਮਰਦੀਆਂ ਹਨ, ਚੇਤੇ ਕਰਦੀਆਂ ਹਨ। ਅਤੇ ਮਹਾਰਾਜ ਕਹਿੰਦੇ ਹਿਰਦੈ ਨਾਮ ਵਸਾਏ। ਕਿਵੇਂ ਸਿਮਰਦੀਆਂ ਨੇ? ਆਪਣੇ ਹਿਰਦੇ ਦੇ ਵਿੱਚ ਹਰੀ ਪਰਮੇਸ਼ਰ ਦੇ ਨਾਮ ਨੂੰ ਵਸਾ ਕੇ। ਔਗਣਵੰਤੀ ਕਾਮਣੀ ਦੁਖ ਲਾਗੈ ਬਿਲਲਾਏ।
ਔਗਣਵੰਤੀ ਕਾਮਣੀ, ਤੇ ਜਿਹੜੀਆਂ ਔਗਣ ਵਾਲੀਆਂ ਜੀਵ ਰੂਪੀ ਇਸਤਰੀਆਂ ਨੇ, ਔਗਣਾਂ ਦੇ ਨਾਲ ਭਰਪੂਰ, ਮਹਾਰਾਜ ਕਹਿੰਦੇ ਦੁੱਖ ਲਾਗੈ ਬਿਲਲਾਏ। ਜਦੋਂ ਉਹਨਾਂ ਨੂੰ ਦੁੱਖ ਲੱਗਦਾ ਨਾ, ਬਹੁਤ ਵਿਲਕਦੀਆਂ ਨੇ, ਬੜਾ ਤੜਫਦੀਆਂ ਨੇ, ਤਰਲੋ ਮੱਛੀ ਹੁੰਦੀਆਂ ਨੇ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸਭਨਾ ਕਾ ਭਤਾਰ ਏਕ ਹੈ ਸੁਆਮੀ, ਕਹਿਣਾ ਕਿਛੁ ਨਾ ਜਾਏ। ਨਾਨਕ ਆਪੇ ਵੇਕ ਕੀਤਿਅਨ, ਨਾਮੇ ਲਇਨ ਲਾਏ। ਸਭਨਾ ਕਾ ਭਤਾਰ ਏਕ ਹੈ ਸੁਆਮੀ, ਤੇ ਸਾਰਿਆਂ ਦਾ ਪਤੀ ਇੱਕ ਅਕਾਲ ਪੁਰਖ ਵਾਹਿਗੁਰੂ ਆਪ ਹੀ ਹੈ ਸੁਆਮੀ ਜੀ, ਮਾਲਕ ਜੀ। ਕਹਿਣਾ ਕਿਛੂ ਨਾ ਜਾਏ, ਤੇ ਮਹਾਰਾਜ ਕਹਿੰਦੇ ਇਸ ਦੀ ਬਾਬਤ ਹੋਰ ਕੁਝ ਕਿਹਾ ਨਹੀਂ ਜਾ ਸਕਦਾ ਭਾਈ, ਸਾਰਿਆਂ ਦਾ ਸੁਆਮੀ ਇੱਕ ਹੀ ਹੈ। ਕਹਿੰਦੇ ਨਾਨਕ ਆਪੇ ਵੇਕ ਕੀਤਿਅਨ। ਇੱਕ ਅਕਾਲ ਪੁਰਖ ਵਾਹਿਗੁਰੂ ਇੱਕ ਸੁਆਮੀ ਹੋਣ ਦੇ ਨਾਤੇ ਵੀ ਸਾਰੀਆਂ ਜੀਵ ਰੂਪੀ ਇਸਤਰੀਆਂ ਨੂੰ, ਪਤੀਆਂ ਨੂੰ, ਪਤਨੀਆਂ ਨੂੰ ਉਹਨੇ ਆਪ ਹੀ ਮਹਾਰਾਜ ਕਹਿੰਦੇ ਵੱਖ-ਵੱਖ ਰੱਖਿਆ ਹੈ। ਸਾਰਿਆਂ ਦੀ ਸੂਰਤ ਸੀਰਤ ਰਲਣੇ ਨਹੀਂ ਦਿੱਤੀ, ਗੁਣ ਲੱਛਣ ਰਲਣੇ ਨਹੀਂ ਦਿੱਤੇ ਅਕਾਲ ਪੁਰਖ ਵਾਹਿਗੁਰੂ ਜੀ ਨੇ। ਔਰ ਮਹਾਰਾਜ ਕਹਿੰਦੇ ਨਾਮੇ ਲਇਨ ਲਾਏ, ਤੇ ਉਹਨੇ ਸਾਰੀਆਂ ਜੀਵ ਰੂਪੀ ਇਸਤਰੀਆਂ ਨੂੰ ਨਾਮ ਵਾਲੇ ਬੰਨੇ ਵੀ ਭਾਈ ਆਪ ਹੀ ਲਾਇਆ ਹੈ। ਸੋ ਅੱਗੋਂ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਨੇ। ਵਡਹੰਸ ਮਹੱਲਾ ਤੀਜਾ। ਅੰਮ੍ਰਿਤ ਨਾਮ ਸਦ ਮੀਠਾ ਲਾਗਾ, ਗੁਰ ਸਬਦੀ ਸਾਦ ਆਇਆ। ਸੱਚੀ ਬਾਣੀ ਸਹਿਜ ਸਮਾਣੀ, ਹਰਿ ਜੀਉ ਮਨ ਵਸਾਇਆ। ਅੰਮ੍ਰਿਤ ਨਾਮ ਸਦ ਮੀਠਾ ਲਾਗਾ। ਤੇ ਮਹਾਰਾਜ ਕਹਿੰਦੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਜਿਹੜਾ ਨਾਮ ਰੂਪੀ ਅੰਮ੍ਰਿਤ ਹੈ ਨਾ, ਸਦਾ ਹੀ ਮਿੱਠਾ ਲੱਗਦਾ ਹੈ, ਸਵਾਦ ਲੱਗਦਾ ਹੈ। ਗੁਰ ਸਬਦੀ ਸਾਦ ਆਇਆ। ਕਿਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਮਿੱਠਾ ਲੱਗਦਾ ਹੈ? ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਕਮਾਈ ਕਰਕੇ ਜਿਨ੍ਹਾਂ ਨੂੰ ਰਸ ਆਇਆ ਹੈ, ਸਵਾਦ ਆਇਆ ਹੈ, ਉਹਨਾਂ ਨੂੰ ਨਾਮ ਅੰਮ੍ਰਿਤ ਭਾਈ ਮਿੱਠਾ ਲੱਗਦਾ ਹੈ। ਕਹਿੰਦੇ ਸੱਚੀ ਬਾਣੀ ਸਹਿਜ ਸਮਾਣੀ, ਹਰਿ ਜੀਉ ਮਨ ਵਸਾਇਆ। ਸੱਚੀ ਬਾਣੀ ਸਹਿਜ ਸਮਾਣੀ, ਤੇ ਸੱਚੇ ਪਾਤਸ਼ਾਹ ਜੀ ਦੀ ਸੱਚੀ ਬਾਣੀ ਦੇ ਸਦਕਾ ਉਹ ਸਹਿਜ ਦੇ ਵਿੱਚ ਸਮਾਏ ਰਹਿੰਦੇ ਨੇ, ਲੀਨ ਭਰਪੂਰ ਰਹਿੰਦੇ ਨੇ, ਗਵਾਚੇ ਰਹਿੰਦੇ ਨੇ। ਕਹਿੰਦੇ ਹਰਿ ਜੀਉ ਮਨ ਵਸਾਇਆ, ਤੇ ਉਹ ਗੁਰਮੁਖ ਗੁਰੂ ਪਿਆਰੇ ਸੱਚੀ ਬਾਣੀ ਦੇ ਸਦਕਾ ਹਰੀ ਜੀ ਨੂੰ ਮਨ ਦੇ ਵਿੱਚ ਵਸਾਉਣਾ ਕਰਦੇ ਹਨ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਹਰ ਕਰ ਕਿਰਪਾ ਸਤਿਗੁਰੂ ਮਿਲਾਇਆ, ਪੂਰਾ ਸਤਿਗੁਰ ਹਰਿ ਨਾਮ ਧਿਆਇਆ। ਰਹਾਉ। ਹਰਿ ਕਰ ਕਿਰਪਾ ਸਤਿਗੁਰੂ ਮਿਲਾਇਆ। ਹਰੀ ਪਰਮੇਸ਼ਰ ਨੇ ਕਿਰਪਾ ਕਰਕੇ, ਰਹਿਮਤ ਕਰਕੇ, ਬਖਸ਼ਿਸ਼ ਕਰਕੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ, ਜਗਿਆਸੂ ਜਨਾਂ ਨੂੰ ਸਤਿਗੁਰੂ ਪਾਤਸ਼ਾਹ ਜੀਆਂ ਦੇ ਨਾਲ ਮਿਲਾਉਣਾ ਕੀਤਾ ਹੈ। ਕਹਿੰਦੇ ਪੂਰਾ ਸਤਿਗੁਰ ਹਰਿ ਨਾਮ ਧਿਆਇਆ। ਰਹਾਉ। ਤੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਦੁਆਰਾ ਗੁਰਮੁਖਾਂ ਗੁਰੂ ਪਿਆਰਿਆਂ ਨੇ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕੀਤਾ ਹੈ ਭਾਈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਬ੍ਰਹਮੈ ਵੇਦ ਬਾਣੀ ਪਰਗਾਸੀ, ਮਾਇਆ ਮੋਹ ਪਸਾਰਾ। ਮਹਾਦੇਉ ਗਿਆਨੀ ਵਰਤੈ ਘਰ ਆਪਣੇ, ਤਾਮਸ ਬਹੁਤ ਅਹੰਕਾਰਾ। ਬ੍ਰਹਮੈ ਵੇਦ ਬਾਣੀ ਪਰਗਾਸੀ। ਤੇ ਮਹਾਰਾਜ ਕਹਿੰਦੇ ਬ੍ਰਹਮੇ ਨੇ ਵੇਦਾਂ ਦੀ ਬਾਣੀ ਪ੍ਰਕਾਸ਼ਮਾਨ ਕੀਤੀ, ਭਾਵ ਪ੍ਰਗਟ ਕੀਤੀ। ਬ੍ਰਹਮਾ ਦੇ ਰਾਹੀਂ ਅਕਾਲ ਪੁਰਖ ਵਾਹਿਗੁਰੂ ਨੇ ਵੇਦਾਂ ਦੀ ਬਾਣੀ ਲੈ ਕੇ ਆਂਦੀ ਜਗਤ ਦੇ ਵਿੱਚ। ਮਹਾਰਾਜ ਕਹਿੰਦੇ ਹੈ ਕੀ ਇਹ ਵੇਦਾਂ ਦੀ ਬਾਣੀ? ਕਹਿੰਦੇ ਮਾਇਆ ਮੋਹ ਪਸਾਰਾ, ਇਹ ਸਾਰਾ ਭਾਈ ਮਾਇਆ ਦੇ ਮੋਹ ਦਾ ਹੀ ਖਿਲਾਰਾ ਹੈ ਜਿਹੜੀ ਵੇਦ ਬਾਣੀ ਹੈ ਨਾ। ਮਹਾਰਾਜ ਕਹਿੰਦੇ ਮਹਾਦੇਵ ਗਿਆਨੀ ਵਰਤੈ ਘਰ ਆਪਣੇ, ਤਾਮਸ ਬਹੁਤ ਅਹੰਕਾਰਾ। ਮਹਾਦੇਵ ਗਿਆਨੀ ਵਰਤੈ ਘਰ ਆਪਣੇ। ਤੇ ਰਹੀ ਗੱਲ ਮਹਾਦੇਵ ਦੀ, ਸ਼ਿਵ ਦੀ, ਮਹਾਰਾਜ ਕਹਿੰਦੇ ਬੇਸ਼ੱਕ ਉਹ ਵੀ ਆਪਣੇ ਘਰ ਦੇ ਵਿੱਚ ਗਿਆਨੀ ਹੋ ਕੇ ਵਰਤਦਾ ਹੈ, ਗਿਆਨੀ ਹੋਣ ਦਾ ਦਾਅਵਾ ਕਰਦਾ ਹੈ, ਪਰ ਅਸਲੀਅਤ ਤਾਂ ਇਹ ਹੈ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਤਾਮਸ ਬਹੁਤ ਅਹੰਕਾਰਾ, ਤਮੋ ਗੁਣ ਬਹੁਤ ਹਾਵੀ ਹੈ ਸ਼ਿਵ ਦੇ ਵਿੱਚ, ਅਹੰਕਾਰ ਬਹੁਤ ਹੈ। ਸੋ ਮਹਾਰਾਜ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ 'ਚ ਕਿਰਪਾ ਕਰਦੇ ਨੇ। ਕਹਿੰਦੇ ਕਿਸਨ ਸਦਾ ਅਵਤਾਰੀ ਰੁਧਾ, ਕਿਤ ਲਗ ਤਰੈ ਸੰਸਾਰਾ। ਗੁਰਮੁਖ ਗਿਆਨ ਰਤੇ ਜੁਗ ਅੰਤਰ, ਚੂਕੈ ਮੋਹ ਗੁਬਾਰਾ। ਕਿਸਨ ਸਦਾ ਅਵਤਾਰੀ ਰੁਧਾ, ਬ੍ਰਹਮਾ ਔਰ ਸ਼ਿਵ ਤੋਂ ਉਪਰੰਤ ਮਹਾਰਾਜ ਕਹਿੰਦੇ ਜਿਹੜਾ ਕਿਸਨ ਭਾਵ ਕਿ ਵਿਸ਼ਨੂੰ, ਜਿਹੜਾ ਕਦੇ ਰਾਮ ਤੇ ਕਦੇ ਕ੍ਰਿਸ਼ਨ ਬਣ ਕੇ ਆਉਂਦਾ ਹੈ ਨਾ, ਉਹ ਵੀ ਸਦਾ ਅਵਤਾਰ ਧਾਰਨ ਦੇ ਵਿੱਚ ਹੀ ਰੁੱਝਾ ਰਹਿੰਦਾ ਹੈ। ਤੇ ਮਹਾਰਾਜ ਕਹਿੰਦੇ ਕਿਤ ਲਗ ਤਰੈ ਸੰਸਾਰਾ, ਜੇ ਸੰਸਾਰ ਤਰੇ ਤਾਂ ਕਿਹਦੇ ਚਰਨੀ ਲੱਗ ਕੇ ਤਰੇ? ਭਾਵ ਤਿੰਨੋਂ ਦੇਵਤੇ ਤੇ ਮਹਾਰਾਜ ਕਹਿੰਦੇ ਬ੍ਰਹਮਾ ਰਜੋ ਗੁਣ ਹੈ ਔਰ ਵਿਸ਼ਨੂੰ ਸਤੋ ਗੁਣ ਹੈ, ਸ਼ਿਵ ਤਮੋ ਗੁਣ ਹੈ। ਤੇ ਮਹਾਰਾਜ ਕਹਿੰਦੇ ਜਗਤ ਤਰੇ ਤੇ ਕਿਹਦੇ ਚਰਨੀ ਲੱਗ ਕੇ ਤਰੇ? ਪਾਤਸ਼ਾਹ ਕਹਿੰਦੇ ਗੁਰਮੁਖ ਗਿਆਨ ਰਤੇ ਜੁਗ ਅੰਤਰ, ਚੂਕੈ ਮੋਹ ਗੁਬਾਰਾ।
ਗੁਰਮੁਖ ਗਿਆਨ ਰਤੇ ਜੁਗ ਅੰਤਰ। ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਨੇ ਨਾ, ਉਹ ਜਗਤ ਦੇ ਅੰਦਰ ਗੁਰੂ ਮਹਾਰਾਜ ਜੀਆਂ ਦੇ ਗਿਆਨ ਦੇ ਸਦਕਾ ਹਰੀ ਦੇ ਰੰਗ 'ਚ ਰੰਗੇ ਹੋਏ ਨੇ। ਔਰ ਚੂਕੈ ਮੋਹ ਗੁਬਾਰਾ, ਇਸ ਤਰੀਕੇ ਦੇ ਨਾਲ ਉਹਨਾਂ ਦੇ ਅੰਦਰੋਂ ਮੋਹ ਦਾ ਮਹਾਰਾਜ ਕਹਿੰਦੇ ਜਿਹੜਾ ਘੁੱਪ ਹਨੇਰਾ ਚੁੱਕਿਆ ਜਾਂਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਸਤਿਗੁਰ ਸੇਵਾ ਤੇ ਨਿਸਤਾਰਾ, ਗੁਰਮੁਖੇ ਤਰੈ ਸੰਸਾਰਾ। ਸਾਚਾ ਨਾਇ ਰਤੇ ਬੈਰਾਗੀ, ਪਾਇਨ ਮੋਖ ਦੁਆਰਾ। ਸਤਿਗੁਰ ਸੇਵਾ ਤੇ ਨਿਸਤਾਰਾ, ਕੇਵਲ ਤੇ ਕੇਵਲ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਦੇ ਸਦਕਾ ਹੀ ਭਾਈ ਜੀਵ ਦਾ ਨਿਸਤਾਰਾ, ਭਾਵ ਕਿ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਉਤਾਰਾ ਹੁੰਦਾ ਹੈ। ਔਰ ਮਹਾਰਾਜ ਕਹਿੰਦਾ, ਗੁਰਮੁਖ ਤਰੈ ਸੰਸਾਰਾ, ਤੇ ਜਿਹੜੇ ਗੁਰੂ ਦੇ ਅਨੁਸਾਰੀ ਸਿੱਖ ਨੇ, ਉਹ ਸੰਸਾਰ ਰੂਪੀ ਸਮੁੰਦਰ ਤੋਂ ਤਰਦੇ ਨੇ ਗੁਰੂ ਮਹਾਰਾਜ ਜੀਆਂ ਦੇ ਚਰਨੀਂ ਲੱਗ ਕੇ। ਕਹਿੰਦੇ, ਸਾਚਾ ਨਾਇ ਰਤੇ ਬੈਰਾਗੀ, ਪਾਇਨ ਮੋਖ ਦੁਆਰਾ। ਸਾਚਾ ਨਾਇ ਰਤੇ ਬੈਰਾਗੀ, ਸੱਚੇ ਪਰਮੇਸ਼ਰ ਦੇ ਨਾਮ ਦੇ ਦੁਆਰਾ ਜਿਹੜੇ ਰੰਗੇ ਗਏ, ਉਹ ਅਸਲੀ ਵੈਰਾਗਵਾਨ ਪੁਰਸ਼ ਨੇ, ਅਸਲੀ ਮਾਇਆ ਤੋਂ ਵਿਰਕਤ ਜਾਂ ਉਪਰਾਮ ਪੁਰਸ਼ ਨੇ। ਔਰ ਮਹਾਰਾਜ ਕਹਿੰਦੇ, ਪਾਇਨ ਮੋਖ ਦੁਆਰਾ, ਤੇ ਇਸ ਤਰੀਕੇ ਦੇ ਨਾਲ ਉਹ ਮੁਕਤੀ ਦਾ ਦਰਵਾਜ਼ਾ ਵੀ ਪਾਉਂਦੇ ਨੇ ਨਾਮ ਨੂੰ ਜਪ ਕੇ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਪੰਜਵੇਂ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਏਕੋ ਸੱਚ ਵਰਤੈ ਸਭ ਅੰਤਰ, ਸਭਨਾ ਕਰੇ ਪ੍ਰਤਿਪਾਲਾ। ਨਾਨਕ ਇਕਸ ਬਿਨ ਮੈਂ ਅਵਰ ਨਾ ਜਾਣਾ, ਸਭਨਾ ਦੀਵਾਨ ਦਇਆਲਾ। ਏਕੋ ਸੱਚ ਵਰਤੈ ਸਭ ਅੰਤਰ, ਤੇ ਇੱਕ ਸਤ ਸਰੂਪ ਪਰਮੇਸ਼ਰ ਹੀ ਸਾਰਿਆਂ ਦੇ ਅੰਦਰ ਮਹਾਰਾਜ ਕਹਿੰਦੇ ਵਰਤ ਰਿਹਾ ਹੈ। ਸਭਨਾ ਕਰੇ ਪ੍ਰਤਿਪਾਲਾ, ਤੇ ਸਾਰਿਆਂ ਦੀ ਪਰਵਰਿਸ਼ ਪ੍ਰਤਿਪਾਲਣਾ ਵੀ ਉਹ ਆਪ ਹੀ ਕਰਦਾ ਹੈ। ਕਹਿੰਦਾ, ਨਾਨਕ ਇਕਸ ਬਿਨ ਮੈਂ ਅਵਰ ਨਾ ਜਾਣਾ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਿਨਾਂ ਮੈਂ ਹੋਰ ਕਿਸੇ ਨੂੰ ਜਾਣਿਆ ਹੀ ਨਹੀਂ। ਮਹਾਰਾਜ ਕਹਿੰਦੇ ਕਿਹੜਾ? ਕਹਿੰਦੇ ਸਭਨਾ ਦੀਵਾਨ ਦਇਆਲਾ, ਜਿਹੜਾ ਇੱਕ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦਾ ਦੀਵਾਨ, ਅਰਥਾਤ ਫਰਿਆਦ ਸੁਣਨੇ ਵਾਲਾ ਹਾਕਮ ਹੈ, ਤੇ ਦਇਆਲਾ ਅਰਥਾਤ ਦਇਆ ਦਾ ਘਰ ਹੈ। ਕਹਿੰਦੇ ਏਕੋ ਸੱਚ ਵਰਤੈ ਸਭ ਅੰਤਰ, ਸਭਨਾ ਕਰੇ ਪ੍ਰਤਿਪਾਲਾ। ਨਾਨਕ ਇਕਸ ਬਿਨ ਮੈਂ ਅਵਰ ਨ ਜਾਣਾ, ਸਭਨਾ ਦੀਵਾਨ ਦਇਆਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।